ਡੇਰਾ ਬਾਬਾ ਨਾਨਕ ਵਿਖੇ ਮੇਲਾ ਸ਼੍ਰੀ ਚੋਹਲਾ ਸਾਹਿਬ ਨੂੰ ਲੈ ਕੇ ਸੰਗਤ ਦੇ ਵਿੱਚ ਭਾਰੀ ਉਤਸ਼ਾਹ। ਜ਼ਿਕਰ ਖਾਸ ਹੈ ਕਿ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਡੇਰਾ ਬਾਬਾ ਨਾਨਕ ਵਿਖੇ ਆਪਣੇ ਜੀਵਨ ਦੇ ਸਤਾਰਾਂ ਸਾਲ ਸੱਤ ਮਹੀਨੇ ਬਤੀਤ ਕੀਤੇ ਸੀ ਅਤੇ ਇਸੇ ਹੀ ਸਥਾਨ ਤੇ ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ ਦਾ ਸੁਨੇਹਾ ਵੀ ਦਿੱਤਾ। ਇਸ ਸਥਾਨ ਤੇ ਗੁਰੂ ਜੀ ਦਾ ਅੰਗ ਵਸਤਰ ਸ਼੍ਰੀ ਚੋਹਲਾ ਸਾਹਿਬ ਸੁਭਾਇਮਾਨ ਹੈ, ਜਿਸ ਦੇ ਦਰਸ਼ਨ ਦੀਦਾਰ ਕਰਨ ਦੇ ਲਈ ਸੰਗਤ ਪਹੁੰਚਦੀ ਹੈ। ਤਾਂ ਉਸ ਉਸ ਦੌਰਾਨ ਜੋ ਉੱਥੇ ਸਮਾਗਮ ਹੁੰਦੇ ਆ, ਪ੍ਰੋਗਰਾਮ ਲਿਖੇ ਜਾਂਦੇ ਆ, ਤਾਂ ਉਸ ਨੂੰ ਲੈ ਕੇ ਵੀ ਤਿਆਰੀਆਂ ਕੀਤੀਆਂ ਗਈਆਂ।
ਸਾਡੇ ਪਿੰਡੋਂ ਬਹੁਤ ਸੰਗਤ ਆਉਂਦੀ ਆ। ਅਸੀਂ ਇੱਦਾਂ ਬਾਬੇ ਦੀ ਕਿਰਪਾ ਨਾਲ ਆਈਦਾ ਆ। ਹਰ ਸਾਲ ਹੀ ਆਉਂਦੇ, ਤੀਹ ਸਾਲ ਹੋ ਗਏ ਆਉਂਦਿਆਂ ਨੂੰ ਸਾਨੂੰ।
ਜੀ।
ਅਸੀਂ ਅੱਜ ਬੱਚੇ ਲੈ ਕੇ ਆਏ ਆ ਆਪਣੇ, ਬਾਬਾ ਜੀ ਨੇ ਦਿੱਤੇ ਆ।
ਜੀ।
ਸੰਗਤ ਨਾਲ ਬਹੁਤ ਨਜ਼ਾਰਾ, ਬੜਾ ਮਜ਼ਾ ਆਇਆ। ਬਾਬਾ ਜੀ ਲੈ ਜਾਂਦੇ ਆਪਣੀ ਸੰਗਤ ਨਾਲ।
ਬਾਬਾ ਜੀ ਦੀ ਕਿਰਪਾ ਹੋਈ ਹੈ।
ਬਾਬਾ ਜੀ ਦੀ ਕਿਰਪਾ ਨਾਲ ਹੀ ਅਸੀਂ ਪਹੁੰਚ ਜਾਣਾ, ਹੁਣ ਬਾਬਾ ਜੀ ਨੇ ਲੈ ਜਾਣਾ ਸਾਨੂੰ।
ਅੱਛਾ ਜੀ।
ਹਾਂਜੀ।
ਬੱਚਿਆਂ-
ਆਹ ਦੇਖੋ ਸਾਡੀ ਸੰਗਤ, ਬੱਚੇ, ਹਾਂਜੀ, ਦੋਤੀ ਦੋਤਾ ਆ, ਬਾਬਾ ਜੀ ਨੇ ਦਿੱਤੇ ਆ।
ਸੋ- ਸੋ ਬਾਬਾ ਨਾਨਕ ਦੀ ਬੜੀ ਕਿਰਪਾ।
ਹਾਂਜੀ, ਬਹੁਤ ਕਿਰਪਾ ਬਾਬਾ ਜੀ ਨਾਲ।
ਨਹੀਂ ਨਹੀਂ ਮਤਲਬ ਵਿੱਚੋਂ ਵਿੱਚ ਕਈ ਸਾਲ ਛੁੱਟ ਗਏ ਆ, ਪਰ ਹੁਣ ਆਏ ਆ।
ਕਿੰਨੀ ਕੁ ਕਿਰਪਾ ਫਿਰ?
ਬਹੁਤ ਕਿਰਪਾ ਬਾਬਾ ਜੀ ਦੀ।
ਸੋ ਸੰਗਤਾਂ ਦਾ ਫਿਰ ਕਿੱਦਾਂ ਦਾ ਰਸਤੇ ਦੇ ਵਿੱਚ ਰਹਿਣ ਦਾ, ਖਾਣ ਪੀਣ ਦਾ?
ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ। ਸੇਵਾ ਬਹੁਤ ਕਰਦੇ ਆ, ਮਤਲਬ ਕਿ ਕਿਸੇ ਵੀ ਘਰ 'ਚ ਰਹਿ ਸਕਦੇ, ਪਰ ਇਦਾਂ ਕੋਈ ਰੱਖਣਾ ਨਹੀਂ ਚਾਹੁੰਦਾ, ਪਰ ਫਿਰ ਵੀ ਵੇਖ ਲਓ ਇੰਨੀ ਕਿਰਪਾ ਵਾ ਕਿ ਕਿਸੇ ਵੀ ਘਰ 'ਚ ਰਹਿ ਸਕਦੇ ਬਿਨਾਂ ਡਰ ਤੋਂ।
ਡੇਰਾ ਬਾਬਾ ਨਾਨਕ ਵਿਖੇ ਮੇਲਾ ਸ਼੍ਰੀ ਚੋਹਲਾ ਸਾਹਿਬ ਨੂੰ ਲੈ ਕੇ ਸੰਗਤ ਦੇ ਵਿੱਚ ਭਾਰੀ ਉਤਸ਼ਾਹ। ਜ਼ਿਕਰ ਖਾਸ ਹੈ ਕਿ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਡੇਰਾ ਬਾਬਾ ਨਾਨਕ ਵਿਖੇ ਆਪਣੇ ਜੀਵਨ ਦੇ ਸਤਾਰਾਂ ਸਾਲ ਸੱਤ ਮਹੀਨੇ ਬਤੀਤ ਕੀਤੇ ਸੀ ਅਤੇ ਇਸੇ ਹੀ ਸਥਾਨ ਤੇ ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ ਦਾ ਸੁਨੇਹਾ ਵੀ ਦਿੱਤਾ। ਇਸ ਸਥਾਨ ਤੇ ਗੁਰੂ ਜੀ ਦਾ ਅੰਗ ਵਸਤਰ ਸ਼੍ਰੀ ਚੋਹਲਾ ਸਾਹਿਬ ਸੁਭਾਇਮਾਨ ਹੈ, ਜਿਸ ਦੇ ਦਰਸ਼ਨ ਦੀਦਾਰ ਕਰਨ ਦੇ ਲਈ ਸੰਗਤ ਪਹੁੰਚਦੀ ਹੈ। ਤਾਂ ਉਸ ਉਸ ਦੌਰਾਨ ਜੋ ਉੱਥੇ ਸਮਾਗਮ ਹੁੰਦੇ ਆ, ਪ੍ਰੋਗਰਾਮ ਲਿਖੇ ਜਾਂਦੇ ਆ, ਤਾਂ ਉਸ ਨੂੰ ਲੈ ਕੇ ਵੀ ਤਿਆਰੀਆਂ ਕੀਤੀਆਂ ਗਈਆਂ।
ਸਾਡੇ ਪਿੰਡੋਂ ਬਹੁਤ ਸੰਗਤ ਆਉਂਦੀ ਆ। ਅਸੀਂ ਇੱਦਾਂ ਬਾਬੇ ਦੀ ਕਿਰਪਾ ਨਾਲ ਆਈਦਾ ਆ। ਹਰ ਸਾਲ ਹੀ ਆਉਂਦੇ, ਤੀਹ ਸਾਲ ਹੋ ਗਏ ਆਉਂਦਿਆਂ ਨੂੰ ਸਾਨੂੰ।
ਜੀ।
ਅਸੀਂ ਅੱਜ ਬੱਚੇ ਲੈ ਕੇ ਆਏ ਆ ਆਪਣੇ, ਬਾਬਾ ਜੀ ਨੇ ਦਿੱਤੇ ਆ।
ਜੀ।
ਸੰਗਤ ਨਾਲ ਬਹੁਤ ਨਜ਼ਾਰਾ, ਬੜਾ ਮਜ਼ਾ ਆਇਆ। ਬਾਬਾ ਜੀ ਲੈ ਜਾਂਦੇ ਆਪਣੀ ਸੰਗਤ ਨਾਲ।
ਬਾਬਾ ਜੀ ਦੀ ਕਿਰਪਾ ਹੋਈ ਹੈ।
ਬਾਬਾ ਜੀ ਦੀ ਕਿਰਪਾ ਨਾਲ ਹੀ ਅਸੀਂ ਪਹੁੰਚ ਜਾਣਾ, ਹੁਣ ਬਾਬਾ ਜੀ ਨੇ ਲੈ ਜਾਣਾ ਸਾਨੂੰ।
ਅੱਛਾ ਜੀ।
ਹਾਂਜੀ।
ਬੱਚਿਆਂ-
ਆਹ ਦੇਖੋ ਸਾਡੀ ਸੰਗਤ, ਬੱਚੇ, ਹਾਂਜੀ, ਦੋਤੀ ਦੋਤਾ ਆ, ਬਾਬਾ ਜੀ ਨੇ ਦਿੱਤੇ ਆ।
ਸੋ- ਸੋ ਬਾਬਾ ਨਾਨਕ ਦੀ ਬੜੀ ਕਿਰਪਾ।
ਹਾਂਜੀ, ਬਹੁਤ ਕਿਰਪਾ ਬਾਬਾ ਜੀ ਨਾਲ।
ਨਹੀਂ ਨਹੀਂ ਮਤਲਬ ਵਿੱਚੋਂ ਵਿੱਚ ਕਈ ਸਾਲ ਛੁੱਟ ਗਏ ਆ, ਪਰ ਹੁਣ ਆਏ ਆ।
ਕਿੰਨੀ ਕੁ ਕਿਰਪਾ ਫਿਰ?
ਬਹੁਤ ਕਿਰਪਾ ਬਾਬਾ ਜੀ ਦੀ।
ਸੋ ਸੰਗਤਾਂ ਦਾ ਫਿਰ ਕਿੱਦਾਂ ਦਾ ਰਸਤੇ ਦੇ ਵਿੱਚ ਰਹਿਣ ਦਾ, ਖਾਣ ਪੀਣ ਦਾ?
ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ। ਸੇਵਾ ਬਹੁਤ ਕਰਦੇ ਆ, ਮਤਲਬ ਕਿ ਕਿਸੇ ਵੀ ਘਰ 'ਚ ਰਹਿ ਸਕਦੇ, ਪਰ ਇਦਾਂ ਕੋਈ ਰੱਖਣਾ ਨਹੀਂ ਚਾਹੁੰਦਾ, ਪਰ ਫਿਰ ਵੀ ਵੇਖ ਲਓ ਇੰਨੀ ਕਿਰਪਾ ਵਾ ਕਿ ਕਿਸੇ ਵੀ ਘਰ 'ਚ ਰਹਿ ਸਕਦੇ ਬਿਨਾਂ ਡਰ ਤੋਂ।